ਛੋਟੀ ਉਮਰ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮਸ ਜਿਹੜੀਆਂ ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਨੂੰ ਤੇ ਔਰਤਾਂ ਨੂੰ ਹੁੰਦੀ ਹੈ, ਜਿਹਨੂੰ ਅਸੀਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਗੱਲ ਕਰਦੇ ਹਾਂ, ਪਾਣੀ ਪੈਣਾ, ਲਕੋਰੀਆ, ਚਿੱਟਾ ਪਦਾਰਥ ਵੀ ਕਹਿ ਦਿੰਦੇ ਆ, ਪੈੜਾ ਵੀ ਕਹਿ ਦਿੰਦੇ ਆ। ਇੰਗਲਿਸ਼ ਨਾਮ ਇਹਦਾ P C O D ਹੈ। ਔਰਤਾਂ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਦਿਨ ਪਰ ਦਿਨ ਵੱਧ ਰਹੀ ਹੈ। ਸਾਡਾ ਖਾਣ ਪਾਨ, ਸਾਡੀ ਡਾਈਟ ਠੀਕ ਨਾ ਹੋਣ ਕਰਕੇ ਬਹੁਤ ਸਾਰੀਆਂ ਔਰਤਾਂ ਦੇ ਚਿਹਰੇ ਦੇ ਉੱਤੇ ਛਾਈਆਂ ਨੇ ਸਿਰਫ ਲਕੋਰੀਆ ਕਰਕੇ। ਲਕੋਰੀਆ ਹੋ ਗਿਆ ਤੇ ਚਿਹਰੇ ਤੇ ਛਾਈਆਂ ਇਸ ਤਾਦਾਦ ਨਾਲ ਵੱਧ ਗਈਆਂ। ਸੁੰਦਰ ਲੱਗਣਾ ਹਰੇਕ ਔਰਤ ਚਾਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਜਾ ਕੇ ਇਹ ਕੀ ਕਾਰਨ ਬਣ ਜਾਂਦਾ ਹੈ ਕਿ ਸੁੰਦਰਤਾ ਘਟ ਗਈ ਤੇ ਚਿਹਰੇ ਦੇ ਉੱਤੇ ਛਾਈਆਂ ਬੰਦ ਹੋ ਗਈਆਂ। ਹਜ਼ਾਰਾਂ ਮਰੀਜ਼ ਜੇਡੀ ayurveda ਤੋਂ ਲਾਹਾ ਲੈ ਚੁੱਕੇ ਆ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਤੁਹਾਡੇ ਤੁੱਛ ਬੁੱਧੀ ਦੇ ਅਨੁਸਾਰ ਕਿਤੇ ਨਾ ਕਿਤੇ ਕੰਮ ਆ ਸਕੀਏ। ਕੋਸ਼ਿਸ਼ ਕਰਾਂਗੇ ਹੋਰ ਜ਼ਿਆਦਾ ਜਾਣਕਾਰੀ ਦੇਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਲਗਾਤਾਰ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ।